ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਤੁਸੀਂ ਜਾਣਦੇ ਹੋ ਕਿ ਯੂਐਸ ਦੇ ਪ੍ਰੈਜ਼ੀਡੈਂਟ ਡੋਨਲਡ ਟਰੰਪ ਦੀ ਸਿਕਿਉਰਿਟੀ ਦੇ ਵਿੱਚ ਕਿਹੜਾ ਸਿੱਖ ਹੈ ਅਤੇ ਯੂਐਸ ਦੇ ਸਭ ਤੋਂ ਮਸ਼ਹੂਰ ਯੂਨੀਵਰਸਿਟੀ ਕੈਂਬਰਿਜ ਦੇ ਵਿੱਚ ਸਭ ਤੋਂ ਪਹਿਲਾਂ ਦਾਖਲਾ ਲੈਣ ਵਾਲਾ ਦਸਤਾਰਧਾਰੀ ਸਿੱਖ ਕੌਣ ਸੀ? ਇਸ ਤੋਂ ਇਲਾਵਾ ਨੇਪਾਲ ਤੇ ਨਿਊਜ਼ੀਲੈਂਡ ਦੀ ਫੌਜ ਦੇ ਵਿੱਚ ਦਾਖਲਾ ਲੈਣ ਵਾਲੇ ਸਭ ਤੋਂ ਪਹਿਲਾਂ ਸਿੱਖ ਫੌਜੀ ਕੌਣ ਸਨ? ਇਸ ਦੇ ਨਾਲ ਨਾਲ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਉਹਨਾਂ ਸਿੱਖਾਂ ਬਾਰੇ ਗੱਲ ਕਰਾਂਗੇ ਜੋ ਦੇਸ਼ ਅਤੇ ਵਿਦੇਸ਼ ਦੇ ਵਿੱਚ ਉੱਚੇ ਅਹੁਦਿਆਂ ਤੱਕ ਪੁੱਜੇ ਹੋਏ ਨੇ। ਵੀਡੀਓ ਨੂੰ ਆਖਿਰ ਤੱਕ ਜ਼ਰੂਰ ਵੇਖਿਓ, ਕਿਉਂਕਿ ਵੀਡੀਓ ਨੂੰ ਆਖਿਰ ਤੱਕ ਵੇਖਦੇ ਵੇਖਦੇ ਤੁਸੀਂ ਹੈਰਾਨ ਹੋ ਜਾਓਗੇ ਕਿ ਸਾਡੀ ਕਮਿਊਨਿਟੀ ਨੇ ਕਿੱਥੇ ਤੱਕ ਤਰੱਕੀ ਕੀਤੀ ਹੈ। ਕੀ ਤੁਸੀਂ ਜਾਣਦੇ ਹੋ ਕਿ ਬ੍ਰਿਟਿਸ਼ ਪੁਲਿਸ ਦੇ ਵਿੱਚ ਸਭ ਤੋਂ ਪਹਿਲਾਂ ਦਸਤਾਰਧਾਰੀ ਸਿੱਖ ਕੌਣ ਸਨ? ਇਹ ਹਨ ਹਰਬੰਸ ਸਿੰਘ ਜੱਬਲ, ਜੋ ਉੱਨੀ ਸੌ ਸੱਤਰ ਦੇ ਸਮੇਂ ਯੂਕੇ ਪੁਲਿਸ ਫੋਰਸ ਦੇ ਵਿੱਚ ਦਾਖਲਾ ਲੈਂਦੇ ਨੇ ਤੇ ਇਸ ਦੇ ਨਾਲ ਇਹ ਬਣਦੇ ਨੇ ਬ੍ਰਿਟਿਸ਼ ਪੁਲਿਸ ਦੇ ਵਿੱਚ ਭਰਤੀ ਹੋਣ ਵਾਲੇ ਪਹਿਲੇ ਸਿੱਖ ਆਫੀਸਰ। ਤੇ ਇਹ ਯਾਦ ਰੱਖੋ ਕਿ ਉੱਨੀ ਸੌ ਸੱਤਰ ਦਾ ਸਮਾਂ ਉਹ ਸਮਾਂ ਸੀ ਜਿੱਥੇ ਸਿੱਖਾਂ ਦੇ ਨਾਲ ਜਾਂ ਫਿਰ ਭਾਰਤੀਆਂ ਦੇ ਨਾਲ ਗੋਰੇ ਬਹੁਤ ਜ਼ਿਆਦਾ ਡਿਸਕ੍ਰਿਮੀਨੇਸ਼ਨ ਕਰਦੇ ਸੀ। ਸੋ ਹਰਬੰਸ ਸਿੰਘ ਜੀ ਦੇ ਵੱਲੋਂ ਹੋਰ ਸਿੱਖਾਂ ਦੇ ਲਈ ਵੀ ਪੁਲਿਸ ਫੋਰਸ ਜੁਆਇਨ ਕਰਨ ਦੇ ਲਈ ਇੱਕ ਪੈੜ ਛੱਡੀ ਗਈ ਸੀ। ਹਰ ਸਾਲ ਲੱਖਾਂ ਹੀ ਲੋਕ ਭਾਰਤ ਤੋਂ ਵਿਦੇਸ਼ ਜਾਂਦੇ ਨੇ ਆਪਣੀ ਪੜ੍ਹਾਈ ਦੇ ਲਈ, ਪਰ ਕੀ ਤੁਸੀਂ ਜਾਣਦੇ ਹੋ ਕਿ ਪਹਿਲੇ ਐਸੇ ਸਿੱਖ ਕੌਣ ਸਨ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਕੈਂਬਰਿਜ ਅਤੇ ਹਾਰਵਰਡ ਯੂਨੀਵਰਸਿਟੀ ਦੇ ਵਿੱਚ ਦਾਖਲਾ ਲੈਣ ਦਾ ਮਾਣ ਹਾਸਲ ਕੀਤਾ ਸੀ? ਇਹ ਹਨ ਸੰਤ ਤੇਜਾ ਸਿੰਘ ਜੀ, ਜਿਨ੍ਹਾਂ ਨੇ ਉਨੱਤੀ ਸਾਲ ਦੀ ਉਮਰ ਦੇ ਵਿੱਚ ਕੈਂਬਰਿਜ ਯੂਨੀਵਰਸਿਟੀ ਦੇ ਵਿੱਚ ਆਪਣਾ ਦਾਖਲਾ ਲਿਆ ਅਤੇ ਇਸ ਤੋਂ ਬਾਅਦ ਚੌਂਤੀ ਸਾਲ ਦੀ ਉਮਰ ਦੇ ਵਿੱਚ ਇਹਨਾਂ ਨੇ ਹਾਰਵਰਡ ਯੂਨੀਵਰਸਿਟੀ ਨੂੰ ਜੁਆਇਨ ਕੀਤਾ। ਇਸ ਤਰ੍ਹਾਂ ਉਹ ਪਹਿਲੇ ਸਾਬਤ ਸੂਰਤ ਸਿੱਖ ਬਣੇ ਜਿਨ੍ਹਾਂ ਨੇ ਪਹਿਲੀ ਵਾਰ ਇੱਥੇ ਦਾਖਲਾ ਲਿਆ ਸੀ। ਤੇ ਤੁਹਾਡੀ ਜਾਣਕਾਰੀ ਲਈ ਅਸੀਂ ਇਹ ਦੱਸ ਦਈਏ ਕਿ ਉੱਥੋਂ ਵਾਪਸ ਆਉਣ ਤੋਂ ਬਾਅਦ ਸੰਤ ਤੇਜਾ ਸਿੰਘ ਜੀ ਨੇ ਅਕਾਲ ਅਕੈਡਮੀ ਨਾਮ ਦੇ ਭਾਰਤ ਦੇ ਵਿੱਚ ਸਕੂਲ ਖੋਲ੍ਹੇ ਤੇ ਹੁਣ ਮੌਜੂਦਾ ਸਮੇਂ ਦੌਰਾਨ ਇੱਕ ਸੌ ਉਨੱਤੀ ਸਕੂਲ ਆਪਣੀਆਂ ਸੇਵਾ ਨਿਭਾ ਰਹੇ ਹਨ। ਉਹ ਅਫਗਾਨਿਸਤਾਨ, ਜਿੱਥੇ ਹੁਣ ਕੇਵਲ ਗਿਣਤੀ ਦੇ ਹੀ ਸਿੱਖ ਬਚੇ ਹਨ ਤੇ ਅਤੇ ਤਾਲਿਬਾਨ ਦੇ ਆਉਣ ਤੋਂ ਬਾਅਦ ਜਿਸ ਅਫਗਾਨਿਸਤਾਨ ਨੂੰ ਸਿੱਖਾਂ ਨੇ ਛੱਡ ਦਿੱਤਾ ਸੀ। ਪਰ ਕੀ ਤੁਸੀਂ ਜਾਣਦੇ ਹੋ ਕਿ ਉੱਨੀ ਸੌ ਸੱਤਰ ਦੇ ਦੌਰਾਨ ਅਫਗਾਨਿਸਤਾਨ ਏਅਰਲਾਈਨਸ ਦੇ ਵਿੱਚ ਇੱਕ ਸਿੱਖ ਪਾਇਲਟ ਵੀ ਸਨ, ਜਿਨ੍ਹਾਂ ਦਾ ਨਾਮ ਸੀ ਸਰਦਾਰ ਕੁਲਦੀਪ ਸਿੰਘ, ਜੋ ਅਫਗਾਨਿਸਤਾਨ ਦੇ ਕਾਬੁਲ ਦੇ ਵਿੱਚ ਰਹਿੰਦੇ ਸਨ ਤੇ ਅਫਗਾਨਿਸਤਾਨ ਦੇ ਵਿੱਚ ਆਪਣੀਆਂ ਸੇਵਾ ਨਿਭਾਉਂਦੇ ਸਨ। ਹੁਣ ਤੁਹਾਨੂੰ ਉਸ ਸਿੱਖ ਬਾਰੇ ਜਾਣਕਾਰੀ ਦਵਾਂਗੇ ਜੋ ਮਲੇਸ਼ੀਆ ਵਰਗੇ ਇਸਲਾਮਿਕ ਦੇਸ਼ ਦੇ ਵਿੱਚ ਐਜ਼ ਅ ਪੁਲਿਸ ਕਮਿਸ਼ਨਰ ਨੇ। ਇਹ ਹਨ ਸਰਦਾਰ ਅਮਰ ਸਿੰਘ, ਜੋ ਮਲੇਸ਼ੀਆ ਦੇਸ਼ ਦੇ ਕੁਆਲਾ ਵਿਖੇ ਪੁਲਿਸ ਕਮਿਸ਼ਨਰ ਹਨ ਤੇ ਉੱਥੇ ਆਪਣੀਆਂ ਸੇਵਾ ਨਿਭਾ ਰਹੇ ਨੇ। ਤੇ ਤੁਹਾਡੀ ਜਾਣਕਾਰੀ ਲਈ ਅਸੀਂ ਇਹ ਦੱਸ ਦਈਏ ਕਿ ਇਹ ਮਲੇਸ਼ੀਆ ਵਿਖੇ ਆਪਣੀ ਫੈਮਿਲੀ ਦੀ ਥਰਡ ਜਨਰੇਸ਼ਨ ਨੇ ਅਤੇ ਇਸ ਤੋਂ ਪਹਿਲਾਂ ਇਹਨਾਂ ਦੇ ਪਿਤਾ ਜੀ ਤੇ ਇਹਨਾਂ ਦੇ ਦਾਦਾ ਜੀ ਵੀ ਪੁਲਿਸ ਦੇ ਵਿੱਚ ਨੌਕਰੀ ਕਰ ਚੁੱਕੇ ਹਨ। ਤੁਸੀਂ ਇਹਨਾਂ ਸਿੱਖਾਂ ਬਾਰੇ ਜ਼ਰੂਰ ਸੁਣਿਆ ਹੋਵੇਗਾ ਜੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਵਰਗੇ ਦੇਸ਼ਾਂ ਦੇ ਵਿੱਚ ਫੌਜ ਦੇ ਵਿੱਚ ਭਰਤੀ ਹੋ ਕੇ ਆਪਣੀਆਂ ਸੇਵਾ ਨਿਭਾ ਰਹੇ ਹਨ। ਪਰ ਕੀ ਤੁਸੀਂ ਜਾਣਦੇ ਹੋ ਕਿ ਸਾਡੇ ਗੁਆਂਢੀ ਦੇਸ਼ ਨੇਪਾਲ ਦੇ ਵਿੱਚ ਵੀ ਇੱਕ ਸਿੱਖ ਅਜਿਹੇ ਹਨ ਜੋ ਉੱਥੇ ਦੀ ਫੌਜ ਦੇ ਵਿੱਚ ਭਰਤੀ ਨੇ ਤੇ ਐਜ਼ ਅ ਦਸਤਾਰਧਾਰੀ ਸਿੰਘ ਸੱਜ ਕੇ ਉੱਥੇ ਆਪਣੀਆਂ ਸੇਵਾ ਨਿਭਾ ਰਹੇ ਨੇ? ਇਹ ਹਨ ਕਰਨ ਸਿੰਘ, ਜੋ ਪੰਤਾਲਕਵਾ ਪਾਕੇ ਜ਼ਿਲ੍ਹਾ ਦੇ ਰਹਿਣ ਵਾਲੇ ਹਨ ਅਤੇ ਨੇਪਾਲ ਦੀ ਗੋਰਸਬਾਕ ਬਟਾਲੀਅਨ ਦੇ ਵਿੱਚ ਆਪਣੀ ਸੇਵਾ ਨਿਭਾ ਰਹੇ ਨੇ। ਤੇ ਇਹ ਨੇਪਾਲ ਦੀ ਫੌਜ ਦੇ ਵਿੱਚ ਇੱਕ ਹਿਸਟੋਰਿਕ ਸਮਾਂ ਹੈ, ਕਿਉਂਕਿ ਇਸ ਤੋਂ ਪਹਿਲਾਂ ਕਦੇ ਵੀ ਨੇਪਾਲ ਦੀ ਫੌਜ ਦੇ ਵਿੱਚ ਕੋਈ ਵੀ ਸਿੱਖ ਭਰਤੀ ਨਹੀਂ ਸੀ ਹੋਇਆ। ਕੀ ਤੁਸੀਂ ਅਜਿਹੇ ਸਿੱਖ ਨੂੰ ਜਾਣਦੇ ਹੋ ਜਿਨ੍ਹਾਂ ਨੇ ਵਾਯੂ ਸੈਨਾ ਤੇ ਜਲ ਥਲ ਦੇ ਵਿੱਚ ਦੋਨਾਂ ਦੇ ਵਿੱਚ ਆਪਣੀ ਸੇਵਾ ਨਿਭਾਈ ਹੋਵੇ? ਸੋ ਇਹ ਹਨ colonel Prithvipal Singh, the only Sikh to serve in all three forces. ਇਹ ਆਪਣੀ ਸਰਵਿਸ ਦੌਰਾਨ ਫਾਈਟਰ ਜੈਟ ਉਡਾ ਚੁੱਕੇ ਨੇ ਤੇ ਵਰਲਡ ਵਾਰ ਟੂ ਦੇ ਵਿੱਚ ਇਹ ਸੇਲ ਵਾਰਸ਼ਿਪ ਵੀ ਚਲਾ ਚੁੱਕੇ ਨੇ। ਇਸ ਤੋਂ ਇਲਾਵਾ ਉੱਨੀ ਸੌ ਪੈਂਹਠ ਦੀ ਇੰਡੋ ਪਾਕ ਜੰਗ ਦੌਰਾਨ ਇਹਨਾਂ ਨੇ ਕਮਾਂਡਡ ਆਰਟਿਲਰੀ ਯੂਨਿਟ ਸਰਵਿਸਿਜ਼ ਵੀ ਦਿੱਤੀਆਂ। ਸੋ ਇਸ ਤਰ੍ਹਾਂ ਉਹ ਫਾਈਟਰ ਜੈਟ ਪਾਇਲਟ ਸਨ ਆਰਮ ਫੋਰਸ ਦੇ, ਫਰੰਟਲਾਈਨ ਕਮਾਂਡਰ ਸਨ ਆਰਮੀ ਦੇ ਅਤੇ ਵਾਰਸ਼ਿਪ ਆਫੀਸਰ ਸਨ ਨੇਵੀ ਦੇ। ਜਿੱਥੇ ਅੱਜ ਅਸੀਂ ਇੰਨੇ ਸਿੱਖਾਂ ਬਾਰੇ ਗੱਲ ਕਰ ਰਹੇ ਹਾਂ, ਉੱਥੇ ਹੀ ਹੁਣ ਗੱਲ ਕਰਦੇ ਹਾਂ ਅਮਰੀਕਨ ਸਿੱਖ ਅੰਸ਼ਦੀਪ ਸਿੰਘ ਭਾਟੀਆ ਦੀ। ਇਸ ਦਸਤਾਰਧਾਰੀ ਸਿੰਘ ਨੇ ਪਹਿਲਾ ਐਸਾ ਮਾਨ ਹਾਸਲ ਕੀਤਾ ਹੈ ਜੋ U S President Donald Trump ਦੀ ਸਿਕਿਉਰਿਟੀ ਦੇ ਵਿੱਚ ਆਪਣੀ ਜਗ੍ਹਾ ਬਣਾ ਪਾਏ ਹਨ। ਤੋਂ ਮੌਜੂਦਾ ਸਮੇਂ ਦੇ ਵਿੱਚ U S President Donald Trump ਦੀ ਸਿਕਿਉਰਿਟੀ ਟੀਮ ਦੇ ਵਿੱਚ ਅੰਸ਼ਦੀਪ ਸਿੰਘ ਵੀ ਹਨ, ਜੋ ਸਿੱਖ ਸਮਾਜ ਦੇ ਲਈ ਇੱਕ ਪ੍ਰਾਊਡ ਮੋਮੈਂਟ ਹੈ। ਹੁਣ ਗੱਲ ਕਰਦੇ ਹਾਂ ਆਪਰੇਸ਼ਨ ਸਿੰਦੂਰ ਬਾਰੇ, ਜਿਸ ਦੌਰਾਨ ਭਾਰਤੀ ਸੈਨਾ ਨੇ ਇਹ ਦਾਅਵਾ ਕੀਤਾ ਹੈ ਕਿ ਉਹਨਾਂ ਨੇ ਪਾਕਿਸਤਾਨ ਦੇ ਵਿੱਚ ਵੜ ਕੇ ਉੱਥੇ ਦੇ ਟੈਰਰ ਕੈਂਪਸ ਨੂੰ ਖਤਮ ਕੀਤਾ ਹੈ ਤੇ ਇਸ ਆਪਰੇਸ਼ਨ ਦੀ ਫਰੰਟ ਲਾਈਨ ਏਪੀ ਸਿੰਘ ਦੇ ਵੱਲੋਂ ਸੰਭਾਲੀ ਗਈ ਸੀ। ਭਾਰਤ ਸਰਕਾਰ ਦੇ ਵੱਲੋਂ ਏਪੀ ਸਿੰਘ ਨੂੰ ਭਾਰਤ ਸਰਕਾਰ ਵੱਲੋਂ ਏਪੀ ਸਿੰਘ ਨੂੰ ਸਤੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਨਿਊ ਏਅਰ ਫੋਰਸ ਚੀਫ ਨਿਯੁਕਤ ਕੀਤਾ ਗਿਆ ਸੀ। ਹੁਣ ਮੌਜੂਦਾ ਸਮੇਂ ਦੇ ਵਿੱਚ ਉਹ ਮਿਗ ਉਨੱਤੀ ਪ੍ਰੋਜੈਕਟਸ ਦੇ ਉੱਪਰ ਕੰਮ ਕਰ ਰਹੇ ਨੇ, ਜੋ ਕਿ ਮਾਸਕੋ ਰਸ਼ੀਆ ਦੇ ਵਿੱਚ ਹੈ। ਤੇ ਇਹ ਜਾਣਕਾਰੀ ਜੋ ਪ੍ਰੈਸ ਰਿਲੀਜ਼ ਦੇ ਵਿੱਚ ਦੱਸੀ ਗਈ ਹੈ, ਅਸੀਂ ਉਹੀ ਦੱਸ ਰਹੇ ਹਾਂ। ਤੁਸੀਂ ਸਭ ਨੇ ਸਭ ਤੋਂ ਵੱਡੀ ਟਰਬਨ ਜਾਂ ਫਿਰ ਦਮਾਲਾ ਦਾ ਜ਼ਰੂਰ ਹੀ ਵੇਖਿਆ ਹੋਵੇਗਾ, ਪਰ ਅੱਜ ਗੱਲ ਕਰਾਂਗੇ ਦੁਨੀਆ ਦੇ ਸਭ ਤੋਂ ਉੱਚੀ ਜਾਂ ਵੱਡੇ ਦਮਾਲੇ ਦੀ। ਤੁਸੀਂ ਸਾਰੇ ਜਾਣ ਕੇ ਹੈਰਾਨ ਹੋ ਜਾਓਗੇ ਕਿ ਅਵਤਾਰ ਸਿੰਘ ਮੋਨੀ, ਜੋ ਪੰਜਾਬ ਦੇ ਇੱਕ ਪਿੰਡ ਦੇ ਵਿੱਚ ਰਹਿਣ ਵਾਲੇ ਨੇ, ਉਹ ਦੁਨੀਆ ਦੀ ਸਭ ਤੋਂ ਉੱਚੀ ਟਰਬਨ ਬੰਨਣ ਦਾ ਰਿਕਾਰਡ ਬਣਾ ਚੁੱਕੇ ਹਨ। ਇਸ ਨੂੰ ਬੰਨਣ ਦੇ ਲਈ ਪੰਜ ਤੋਂ ਛੇ ਘੰਟੇ ਲੱਗਦੇ ਹਨ ਤੇ ਇਸ ਵਿੱਚ ਛੇ ਸੌ ਪੰਤਾਲੀ ਮੀਟਰ ਲੰਬਾ ਕੱਪੜਾ ਵਰਤਿਆ ਗਿਆ।
ਜਿਸ ਦਾ ਭਾਰ ਲਗਭਗ ਪੰਤਾਲੀ ਕਿਲੋ ਸੀ। ਹੁਣ ਇੱਕ ਅਜਿਹੇ ਸਿੱਖ ਦੀ ਗੱਲ ਕਰਾਂਗੇ ਜੋ ਇੰਡੀਆ ਤੋਂ ਇੰਗਲੈਂਡ ਏਅਰਕ੍ਰਾਫਟ ਚਲਾਉਣ ਵਾਲੇ ਸਭ ਤੋਂ ਪਹਿਲੇ ਸਿੱਖ ਸਨ, ਜਿਨ੍ਹਾਂ ਨੇ ਇਹ ਕਾਰਨਾਮਾ ਉੱਨੀ ਸੌ ਤੀਹ ਦੇ ਵਿੱਚ ਕੀਤਾ ਸੀ ਤੇ ਇਸ ਸਿੱਖ ਦਾ ਨਾਮ ਸੀ ਸਰਦਾਰ ਮਨਮੋਹਨ ਸਿੰਘ। ਤੇ ਇਸ ਕਾਰਨਾਮੇ ਤੋਂ ਬਾਅਦ ਉਹ ਫਰਸਟ ਇੰਡੀਅਨ ਪਾਇਲਟ ਬਣੇ ਜਿਨ੍ਹਾਂ ਨੇ ਇੰਡੀਆ ਤੋਂ ਸਾਊਥ ਅਫਰੀਕਾ ਤੱਕ ਸੋਲੋ ਫਲਾਈ ਕੀਤਾ। ਤੇ ਇਸ ਦੇ ਨਾਲ ਨਾਲ ਉਹਨਾਂ ਨੇ ਵਰਲਡ ਵਾਰ ਵਨ ਤੇ ਟੂ ਦੇ ਵਿੱਚ ਐਜ਼ ਅ ਫਲਾਈਂਗ ਆਫੀਸਰ ਵੀ ਆਪਣੀਆਂ ਸੇਵਾਵਾਂ ਦਿੱਤੀਆਂ। ਇਹ ਹਨ ਅਮਰੀਕਾ ਦੀ ਫੌਜ ਤੋਂ ਰਿਟਾਇਰਡ ਕਰਨਲ ਜੇਬੀ ਸਿੰਘ, ਜੋ ਪਹਿਲੇ ਸਿੱਖ ਬਣੇ ਯੂਐਸ ਦੀ ਫੌਜ ਦੇ ਵਿੱਚ ਭਰਤੀ ਹੋਣ ਵਾਲੇ। ਉੱਨੀ ਸੌ ਉਨਾਸੀ ਦੇ ਵਿੱਚ ਇਹਨਾਂ ਨੇ ਯੂਐਸ ਆਰਮੀ ਜੁਆਇਨ ਕੀਤੀ ਸੀ। ਉਸ ਸਮੇਂ ਇੰਨਾ ਜ਼ਿਆਦਾ ਆਸਾਨ ਨਹੀਂ ਸੀ ਜਿੰਨਾ ਕਿ ਅਸੀਂ ਤੁਹਾਨੂੰ ਬੋਲ ਕੇ ਸੁਣਾ ਰਹੇ ਹਾਂ। ਤੇ ਜੇਕਰ ਹੁਣ ਅੱਜ ਦੇ ਸਮੇਂ ਦੀ ਗੱਲ ਕੀਤੀ ਜਾਏ ਤਾਂ ਇਹਨਾਂ ਦੀ ਬੇਟੀ ਲਵਨੀਤ ਸਿੰਘ ਯੂਐਸ ਦੀ ਆਰਮੀ ਦੇ ਵਿੱਚ ਐਜ਼ ਅ ਲੈਫਟੀਨੈਂਟ ਆਪਣੀਆਂ ਸੇਵਾ ਨਿਭਾ ਰਹੇ ਨੇ। ਇਹਨਾਂ ਨੂੰ ਵੇਖੋ, ਇਹ ਹਨ ਵਿਕਟੋਰੀਆਸ ਫਰਸਟ ਵੋਟਰ। ਸੋ ਸਰਦਾਰ ਮਹਿੰਦਰ ਸਿੰਘ ਨੇ ਇੱਕ ਇਤਿਹਾਸਿਕ ਵੋਟ ਪਾਈ, ਜਿਸ ਦੇ ਨਾਲ ਕੈਨੇਡੀਅਨ ਸਿੱਖਾਂ ਦੀ ਪੀੜ੍ਹੀਆਂ ਦੇ ਲਈ ਰਾਹ ਖੁੱਲ ਗਿਆ। ਕਾਮਾਗਾਟਾ ਮਾਰੂ ਦੇ ਯਾਤਰੀਆਂ ਨੂੰ ਖਾਣਾ ਖਿਲਾਉਣ ਤੋਂ ਐਮਪ੍ਰੈਸ ਹੋਟਲ ਖੋਲ੍ਹਣ ਤੱਕ ਉਹਨਾਂ ਦੇ ਪਿਤਾ ਸਰਦਾਰ ਬਤਨ ਸਿੰਘ ਆਪਣੇ ਲੋਕਾਂ ਦੇ ਲਈ ਡਟ ਕੇ ਖੜੇ ਰਹੇ ਹਨ। ਕੈਨੇਡਾ ਦੇ ਵਿੱਚ ਸਿੱਖ ਵਿਰਾਸਤ ਮਹੀਨੇ ਦੌਰਾਨ ਇਹਨਾਂ ਨੂੰ ਡਟ ਕੇ ਯਾਦ ਕੀਤਾ ਜਾਂਦਾ ਹੈ। ਹੁਣ ਗੱਲ ਕਰਦੇ ਹਾਂ ਜਨਰਲ ਜੋਗਿੰਦਰ ਜਸਵੰਤ ਸਿੰਘ ਜੀ ਦੇ ਬਾਰੇ। ਉਹ ਇੰਡੀਆ ਦੇ ਪਹਿਲੇ ਸਿੱਖ ਚੀਫ ਆਰਮੀ ਸਟਾਫ ਸਨ। ਇੱਕ ਜਨਵਰੀ ਦੋ ਹਜ਼ਾਰ ਚਾਰ ਦੇ ਵਿੱਚ ਜੇ ਜੇ ਸਿੰਘ ਪਹਿਲੇ ਐਸੇ ਸਿੱਖ ਸਨ ਜੋ ਇਸ ਅਹੁਦੇ ਤੱਕ ਪਹੁੰਚ ਪਾਏ ਸੀ। A D G of military operation ਹੋਣ ਕਰਕੇ ਉੱਨੀ ਸੌ ਨੜਿਨਵੇਂ ਦੇ ਕਾਰਗਿਲ ਕਨਫਲਿਕਟ ਦੇ ਸਮੇਂ ਜੇ ਜੇ ਸਿੰਘ ਇੱਕ ਆਪਰੇਸ਼ਨ ਦੇ ਪਬਲਿਕ ਫਿਗਰ ਵੀ ਸਨ ਤੇ ਇਹਨਾਂ ਦੀਆਂ ਸੇਵਾਵਾਂ ਦੇ ਕਰਕੇ ਪਰਮ ਵਿਸ਼ਿਸ਼ਟ ਸੇਵਾ ਮੈਡਲ ਦੇ ਨਾਲ ਵੀ ਸਨਮਾਨਿਤ ਕੀਤਾ ਗਿਆ ਸੀ। ਇਹ ਹਨ ਅਮਰਿੰਦਰ ਸਿੰਘ ਸੰਧੂ, ਜੋ ਪਹਿਲੇ ਦਸਤਾਰਧਾਰੀ ਸਿੱਖ ਸਨ ਜੋ ਨਿਊਜ਼ੀਲੈਂਡ ਦੀ ਪੁਲਿਸ ਫੋਰਸ ਦੇ ਵਿੱਚ ਭਰਤੀ ਹੋਏ ਸਨ ਤੇ ਇੱਥੇ ਤੱਕ ਪਹੁੰਚਣ ਦੇ ਲਈ ਉਹਨਾਂ ਨੇ ਕੜੀ ਮਿਹਨਤ ਕੀਤੀ ਸੀ। ਉਮੀਦ ਹੈ ਕਿ ਤੁਹਾਨੂੰ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਹੋਏਗੀ ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਇੱਕ ਨਵੇਂ ਵਿਊਅਰ ਹੋ ਜਾਂ ਫਿਰ ਇੱਕ ਰੈਗੂਲਰ ਵਿਊਅਰ ਹੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੇ ਨਾਲ ਸ਼ੇਅਰ ਵੀ ਕਰਿਓ ਤਾਂ ਕਿ ਉਹਨਾਂ ਤੱਕ ਵੀ ਇਹ ਇਨਫੋਰਮੇਸ਼ਨ ਪਹੁੰਚ ਪਾਏ ਤੇ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਕਿ ਅਸੀਂ ਅਗਲੀ ਵੀਡੀਓ ਕਿਸ ਟੌਪਿਕ ਤੇ ਲਿਆਈਏ। ਧੰਨਵਾਦ।